ਮੁੱਖ ਮੰਤਰੀ ਸਾਹਿਬ ਇੱਕ ਬੰਨੇ ਇਹ ਕਹਿੰਦੇ ਵੀ ਕਿਸਾਨਾਂ ਦੀ ਚੱਲੂ ਮਰਜ਼ੀ, ਉਹ ਕਹਿੰਦੇ ਭਲੇ ਮਾਨਸੋ ਤੁਸੀਂ ਚੰਡੀਗੜ੍ਹੋਂ ਬਹਿ ਕੇ ਨੋਟੀਫਿਕੇਸ਼ਨ ਕਰਤਾ, ਤੁਸੀਂ ਪਿੰਡ 'ਚ ਪੁੱਛਣ ਗਏ ਵੀ ਤੁਸੀਂ ਭਾਈ ਆਪਣੀ ਲੈਂਡ ਪੂਲਿੰਗ ਪਾਲਿਸੀ 'ਚ ਆਪਣੀ ਜ਼ਮੀਨ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ, ਇਹ ਵੀ ਨਹੀਂ ਤੁਸੀਂ ਪੁੱਛਿਆ ਹੈਗਾ। ਹੁਣ ਉੱਥੇ ਨਾ ਤਾਂ ਕਿਸਾਨ ਵੇਚ ਸਕਦਾ, ਨਾ ਉਸਾਰੀ ਕਰ ਸਕਦਾ, ਨਾ ਕੋਈ ਕੰਮ ਚਲਾ ਸਕਦਾ, ਫਿਰ ਕਿਸਾਨਾਂ ਦੀ ਮਰਜ਼ੀ ਕਿਵੇਂ ਚੱਲੂਗੀ? ਜੇ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਸਹੀ ਨੇ ਤੇ ਤੁਹਾਡੇ ਆਮ ਆਦਮੀ ਪਾਰਟੀ ਦੇ ਅੰਦਰੋਂ ਅਸਤੀਫੇ ਕਿਹੜੀ ਗੱਲ ਦੇ ਤੁਰੇ ਆਉਂਦੇ ਨੇ? ਅੰਦਰ ਇੰਨਾ ਵਿਰੋਧ ਕਿਉਂ ਆ? ਤੇ ਪੂਰੀ ਦੁਨੀਆ ਜਾਣਦੀ ਆ ਵੀ ਕਿਸਾਨ ਸਭ ਜਾਣਦੇ ਨੇ। ਅਸਲ ਤੁਸੀਂ ਕਾਰਪੋਰੇਟ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਹੋ, ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਹੋ, ਤੁਸੀਂ ਬਿਲਕੁਲ ਮੋਦੀ ਦੇ ਨਕਸ਼ੇ ਕਦਮ ਤੇ ਚੱਲ ਰਹੇ। ਜਿਹੜੇ ਤੁਸੀਂ ਉਹ ਕਹਿ ਰਹੇ ਜੇ ਕੋਈ ਜੈਨ ਭਾਈ ਸਾਹਿਬ ਨੇ, ਕੋਈ ਅਗਰਵਾਲ ਨੇ, ਕੋਈ ਗੁਪਤਾ ਵਾ, ਇਹਨਾਂ ਦਾ ਜੇ ਪਿਛੋਕੜ ਫੋਲਿਆ ਤੇ ਉਹ ਆਮ ਆਦਮੀ ਪਾਰਟੀ ਦੀਆਂ ਚੋਣ ਕੰਪੇਨਾਂ ਵਿੱਚ ਸ਼ਾਮਲ ਹੁੰਦੇ ਰਹੇ ਨੇ। ਉਹ ਕਿਹੜੇ ਖੇਤੀ ਕਰਦੇ ਨੇ? ਉਹ ਦੋ ਸੌ ਅੱਸੀ ਕਿੱਲੇ ਨੇ, ਅੱਸੀ ਕਿੱਲੇ ਨਿਕਲੇ। ਹਾਂ, ਤੁਸੀਂ ਆਪਦੇ ਸਮਰਥਕਾਂ ਨੂੰ ਕਿਸਾਨ ਬਣਾ ਕੇ ਖੜੇ ਕਰ ਸਕਦੇ ਹੋ, ਜਿਹੜੇ ਕਲੋਨਾਈਜ਼ਰ ਨੇ, ਕੋਈ ਬਿਲਡਰਸ ਨੇ, ਉਹ ਇਹ ਕੰਮ ਲਈ ਆ ਵੀ ਸਕਦੇ ਨੇ। ਕਿਸਾਨ ਕੋਈ ਵੀ ਉਹਨਾਂ ਦੇ ਨਾਲ ਖੜਾ ਨਹੀਂ ਹੈ। ਉਹਨਾਂ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਜ਼ਿਆਦਾਤਰ ਪਿੰਡਾਂ 'ਚ ਇਹਨਾਂ ਦਾ ਵਿਰੋਧ ਕਰਕੇ ਇਹਨਾਂ ਖਿਲਾਫ ਸਾਰੀਆਂ ਪੰਚਾਇਤਾਂ ਨੇ ਮਤੇ ਪਾਸ ਕਰ ਦਿੱਤੇ ਆ। ਤੇ ਇੱਕ ਪਰਸੈਪਸ਼ਨ ਵਾਰ ਚੱਲ ਰਹੀ ਆ ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਮੂੰਹ ਦੀ ਖਾਣੀ ਪੈਣੀ।
ਉਹ ਤਾਂ ਫੋਟੋਆਂ ਜਾਰੀ ਕਰਦੇ ਹੁੰਦੇ ਨੇ, ਖਸਤਾਂ ਦੇ ਵਿੱਚ ਬੈਠੇ, ਮੋਟਰਾਂ ਦੇ ਵਿੱਚ ਬੈਠੇ ਹੋਏ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਵੀ ਕਿਸਾਨਾਂ ਦੇ ਨਾਲ ਬੜੀ ਚਰਚਾ ਹੋਈ ਹੈ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਤੇ ਕਿਸਾਨ ਤਾਂ ਬੜੇ ਖੁਸ਼ ਨੇ।
ਨਹੀਂ ਦੇਖੋ, ਜੈਟ ਸੁਰੱਖਿਆ ਲੈ ਕੇ ਜੈਟ ਪਲੱਸ ਜਿਹੜੇ ਇਲਾਕੇ 'ਚ ਮੁੱਖ ਮੰਤਰੀ ਸਾਹਿਬ ਮੀਟਿੰਗ ਕਰਨ ਜਾਂਦੇ ਕਿਸਾਨਾਂ ਨਾਲ, ਉਹਦੇ ਤਿੰਨ ਕਿਲੋਮੀਟਰ ਤੱਕ ਤਾਂ ਚਿੜੀ ਨਹੀਂ ਫੜਕਣ ਦਿੱਤੀ। ਠੀਕ ਹੈ ਜੀ, ਉਹ ਬੋਲਦੇ ਝੂਠ ਬੋਲਦੇ ਨੇ। ਆਮ ਕਿਸਾਨ ਨੂੰ ਕਦੀ ਭਗਵੰਤ ਮਾਨ ਜੀ ਨਾ ਮਿਲੇ ਆ ਤੇ ਨਾ ਮਿਲਦੇ ਆ। ਉਹ ਡਰਾਮਾ ਕਰਦੇ ਕਿਸਾਨਾਂ ਦੇ ਮਿਲਣਾ। ਮੈਂ ਕਹਿੰਦਾ ਸਤਾਓ ਜੀ, ਆਪਣੇ ਪਿੰਡ ਹੀ ਚੱਲ ਜਿਆ ਕਰੋ ਬਗੈਰ ਸਿਕਿਉਰਿਟੀ ਲੈ ਕੇ। ਉਹੀ ਪਿੰਡ ਹੈ ਜਿੱਥੇ ਜੰਮੇ ਹੋ, ਪਲੇ ਹੋ, ਵੱਡੇ ਹੋ ਆ। ਉਹ ਪਿੰਡ ਤੋਂ ਤੁਹਾਨੂੰ ਕਿਉਂ ਡਰ ਲੱਗਦਾ? ਤੁਸੀਂ ਕਹਿੰਦੇ ਹੋ ਪਹਿਲੋਂ ਸੁਖਬੀਰ ਬਾਦਲ ਬਾਰੇ, ਤੁਸੀਂ ਕਹਿੰਦੇ ਹੋ ਕੈਪਟਨ ਅਮਰਿੰਦਰ ਬਾਰੇ ਵੀ ਇਹਨਾਂ ਦੇ ਲੋਕਾਂ ਦੀਆਂ ਜ਼ਮੀਨਾਂ ਨੱਪੀਆਂ, ਤਾਂ ਤੁਹਾਡਾ ਕਹਿੰਦੇ ਸੀ ਵੀ ਵੀਆਈਪੀ ਕਲਚਰ ਖਤਮ ਕਰਾਂਗੇ। ਤੁਹਾਨੂੰ ਇਹਨਾਂ ਕੋਲ ਡਰ ਆਉਂਦਾ? ਤੁਹਾਨੂੰ ਲੱਗਦਾ ਵੀ ਤੁਸੀਂ ਪਾਪ ਕਰ ਰਹੇ ਹੋ ਪੰਜਾਬ ਨਾਲ, ਤਾਂ ਡਰ ਲੱਗਦਾ?
ਮਾਨ ਸਾਹਿਬ ਡਰਦੇ ਨੇ ਤੁਹਾਡੇ ਕਹਿਣ ਦਾ ਮਤਲਬ?
ਮੈਂ ਨਾ ਆਪਣੇ ਗੁਨਾਹਾਂ ਤੋਂ ਡਰਦੇ ਨੇ ਵੀ ਜਿਹੜੇ ਪਿੰਡਾਂ 'ਚ ਗਏ ਲੋਕਾਂ ਨੇ ਬਖਸ਼ਣਾ ਨਹੀਂ ਹੈਗਾ। ਠੀਕ ਹੈ ਨਾ?
ਉਹ ਤਾਂ ਕਹਿੰਦੇ ਵੀ ਪਾਲਿਸੀਆਂ ਬੜੀਆਂ ਵਧੀਆ ਲਿਆਂਦੀਆਂ ਨੇ, ਪੰਜਾਬ ਤਾਂ ਤਰੱਕੀ ਦੇ ਰਾਹੇ ਤੋਰਤਾ, ਤੁਸੀਂ ਕਹਿੰਦੇ ਵੀ ਡਰਦੇ ਨੇ
ਨਾ। ਮੈਂ ਕਹਿੰਦਾ ਪਿੰਡਾਂ 'ਚ ਬੈਰ ਬਗੈਰ ਸਿਕਿਉਰਿਟੀ ਤੋਂ ਜਾਓ ਨਾ ਤੇ ਲੋਕਾਂ ਦੀ ਰਾਏ ਲੈ ਲਓ, ਲੋਕੀ ਆਪੇ ਦੱਸ ਦੇਣਗੇ ਤੁਹਾਡੀਆਂ ਪਾਲਿਸੀਆਂ ਕਿੰਨੀਆਂ ਕੁ ਚੰਗੀਆਂ ਹੈਗੀਆਂ। ਨਾ ਤੁਹਾਡੇ ਕੋਲ ਨਸ਼ਾ ਬੰਦ ਹੋਇਆ, ਨਾ ਤੁਹਾਡੇ ਕੋਲ ਮਾਫੀਆ ਖਤਮ ਹੋਇਆ, ਚਾਹੇ ਉਹ ਮਾਫੀਆ ਸੀਗਾ ਟਰਾਂਸਪੋਰਟ ਦਾ, ਕੇਬਲ ਦਾ, ਮਾਈਨਿੰਗ ਮਾਫੀਆ, ਸਾਰਾ ਚੱਲ ਰਿਹਾ। ਨਾ ਤੁਹਾਡੇ ਕੋਲ ਪੰਜਾਬ ਦੀ ਬੇਰੁਜ਼ਗਾਰੀ ਖਤਮ ਹੋਈ, ਨਾ ਤੁਹਾਡੇ ਕੋਲ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਤੁਹਾਡੇ ਕੋਲ ਪੰਜਾਬ ਦਾ ਖਜ਼ਾਨਾ ਭਰਿਆ। ਪਹਿਲੇ ਦਾਅਵੇ ਤਾਂ ਅਸੀਂ ਦੇਖ ਲਏ, ਤੁਸੀਂ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ। ਤੁਹਾਡੀਆਂ ਆਪਣੀਆਂ ਗਮਾਂਡਾ ਦੀਆਂ, ਪੁੱਡਾ ਦੀਆਂ ਜਿਹੜੀਆਂ ਕਲੋਨੀਆਂ ਬਣੀਆਂ ਨੇ, ਉਹ ਤਾਂ ਉਦਾਂ ਹੀ ਖਾਲੀ ਪਈਆਂ ਨੇ, ਉਹ ਤਾਂ ਵਿਕ ਹੀ ਨਹੀਂ ਰਹੀਆਂ ਹੈਗੀਆਂ। ਤਾਂ ਫਿਰ ਤੁਹਾਡੇ ਦਾਅਵੇ ਕਿਹੜੇ ਪਾਸੋਂ ਠੀਕ ਹੈਗੇ ਆ?
ਕਿਸਾਨ ਬਿਲਡਰ ਬਣੀ ਜਾ ਰਹੇ ਨੇ, ਇਹਨਾਂ ਨੂੰ ਬਿਲਡਰ ਬਣਨ ਦੀ ਲੋੜ ਨਹੀਂ ਹੈਗੀ, ਕਿਸਾਨ ਨੇ ਕਿਸਾਨ ਰਹਿਣ।
ਦੇਖੋ, ਜਿੰਨੇ ਆਪਣੀ ਜ਼ਮੀਨ ਦੇਣੀ ਆ, ਠੀਕ ਹੈ ਜੀ, ਉਹਨੂੰ ਹਰ ਪੱਖ ਤੋਂ ਵਿਚਾਰਨ ਦੀ ਲੋੜ ਹੁੰਦੀ ਆ। ਕਿਸਾਨ ਬਿਲਡਰ ਨਹੀਂ ਹੈਗੇ, ਕਿਸਾਨ ਸਰਕਾਰ ਦੀਆਂ ਪਾਲਿਸੀਆਂ ਨੂੰ ਅਪੋਜ਼ ਕਰਦੇ ਆ, ਤਾਂ ਹੀ ਭਗਵੰਤ ਮਾਨ ਸਰਕਾਰ ਨੂੰ ਚੁੱਭਦੇ ਆ ਵੀ ਇਹ ਸਾਡੀਆਂ ਜਿਹੜੀਆਂ ਨਲਾਇਕੀਆਂ ਆਮ ਲੋਕਾਂ 'ਚ ਦੱਸ ਦਿੰਦੇ ਆ ਵੀ ਜਿਹੜੀ ਇਹ ਪਾਲਿਸੀ ਆ ਰਹੀ, ਪਾਲਿਸੀ ਗਲਤ ਹੈਗੀ ਆ। ਔਰ ਅਸੀਂ ਤਾਂ ਫਾਰ ਐਗਜ਼ਾਮਪਲਾਂ ਤੁਹਾਡੀਆਂ ਦੇਖ ਲੈਂਦੇ ਪਹਿਲੋਂ ਵੀ, ਜਿਹੜੀਆਂ ਤੁਹਾਡੀਆਂ ਪੁੱਡਾਂ ਨੇ, ਗਮਾਂਡਾਂ ਨੇ ਜ਼ਮੀਨਾਂ ਵਿਕਸਿਤ ਕੀਤੀਆਂ, ਅਜੇ ਤੱਕ ਤਾਂ ਉਹ ਨਹੀਂ ਵਿਕੀਆਂ ਹੈਗੀਆਂ। ਤਾਂ ਆਹ ਪਾਲਿਸੀ ਚੋਂ ਕੋਈ ਨਿਕਲਣਾ ਪਾਉਂਦਾ, ਉਸ ਗੱਲ ਦਾ ਗੁੱਸੇ ਕਰਕੇ ਕਿਸਾਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਇਹ ਅਟੈਕ ਕਿਸਾਨਾਂ ਦੇ ਖਿਲਾਫ ਕੀਤਾ ਜਾਂਦਾ।
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਹੈ, ਜਿਸ ਦਾ ਵਿਰੋਧ ਲਗਾਤਾਰ ਕਿਸਾਨ ਕਾਫੀ ਲੰਬੇ ਸਮੇਂ ਤੋਂ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਆਈ ਹੈ ਤੇ ਜਿਸ ਤਰੀਕੇ ਦੇ ਨਾਲ ਸਰਕਾਰ ਉਸ ਦਾ ਪ੍ਰਚਾਰ ਕਰ ਰਹੀ ਹੈ ਤੇ ਜਿਸ ਤਰੀਕੇ ਦੇ ਨਾਲ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਵੀ ਕਿਸਾਨ ਇਸ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਹੈ, ਉਹ ਦਾਅਵਾ ਕਿਤੇ ਨਾ ਕਿਤੇ ਖੋਖਲੇ ਨੇ। ਸਰਵਨ ਸਿੰਘ ਪੰਧੇਰ ਹੋਰੀ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਜ ਪੀਸੀ ਕੀਤੀ ਹੈ ਕਿਉਂਕਿ ਇਸ ਤੋਂ ਬਾਅਦ ਹੁਣ ਵੱਡਾ ਜਿਹੜਾ ਹੈ ਉਹ ਰੋਸ ਸਰਕਾਰ ਦੇ ਖਿਲਾਫ ਉਹਨਾਂ ਵੱਲੋਂ ਕੀਤਾ ਜਾਵੇਗਾ। ਪੰਧੇਰ ਸਾਹਿਬ, ਸਰਕਾਰ ਕਹਿੰਦੀ ਵੀ ਕਿਸਾਨਾਂ ਨੂੰ ਲੋੜ ਨਹੀਂ ਹੈਗੀ ਬਿਲਡਰ ਬਣਨ ਦੀ, ਅਸੀਂ ਕੁਝ ਸੋਚਿਆ ਹੀ ਹੋਵੇਗਾ, ਕੁਝ ਵਿਚਾਰਿਆ ਹੀ ਹੋਵੇਗਾ, ਤਾਂ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਲੈ ਕੇ ਆਏ। ਕਿਸਾਨ ਸਰਕਾਰ ਦੇ ਕਈ ਨੁਮਾਇੰਦੇ ਹੁਣ ਇਦਾਂ ਦੇ ਗੱਲ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਆ। ਅੱਜ ਤੁਸੀਂ ਪੀਸੀ ਕੀਤੀ, ਤੁਸੀਂ ਸਿੱਧਾ ਸਿੱਧਾ ਕਹੇ ਕਿ ਬਈ ਸਰਕਾਰ ਦੇ ਹੁਣ ਮੱਥੇ ਲੱਗਾਂਗੇ ਅਸੀਂ।
ਹਾਂ, ਪੱਕੀ ਗੱਲ ਹੈ। ਦੇਖੋ, ਜਿਹੜੇ ਸਰਕਾਰ ਦਾਅਵੇ ਕਰ ਰਹੀ ਨਾ ਪੰਜਾਬ ਅੰਦਰ ਲੈਂਡ ਪੂਲਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜਾਂ ਸਰਕਾਰ ਦੇ ਦਾਅਵੇ ਹੁਣ, ਉਹਦੀ ਵੀ ਪੋਲ ਖੁੱਲੀ ਆ। ਤੁਸੀਂ ਪਿਛਲਾ ਦੇਖੋ, ਨਾ ਤੁਹਾਡੇ ਕੋਲ ਨਸ਼ਾ ਬੰਦ ਹੋਇਆ, ਨਾ ਤੁਹਾਡੇ ਕੋਲ ਮਾਫੀਆ ਖਤਮ ਹੋਇਆ, ਚਾਹੇ ਉਹ ਮਾਫੀਆ ਸੀਗਾ ਟਰਾਂਸਪੋਰਟ ਦਾ, ਕੇਬਲ ਦਾ, ਮਾਈਨਿੰਗ ਮਾਫੀਆ, ਸਾਰਾ ਚੱਲ ਰਿਹਾ। ਨਾ ਤੁਹਾਡੇ ਕੋਲ ਪੰਜਾਬ ਦੀ ਬੇਰੁਜ਼ਗਾਰੀ ਖਤਮ ਹੋਈ, ਨਾ ਤੁਹਾਡੇ ਕੋਲ ਭ੍ਰਸ਼ਟਾਚਾਰ ਖਤਮ ਹੋਇਆ, ਨਾ ਤੁਹਾਡੇ ਕੋਲ ਪੰਜਾਬ ਦਾ ਖਜ਼ਾਨਾ ਭਰਿਆ। ਪਹਿਲੇ ਦਾਅਵੇ ਤਾਂ ਅਸੀਂ ਦੇਖ ਲਏ, ਤੁਸੀਂ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ। ਤੁਹਾਡੀਆਂ ਆਪਣੀਆਂ ਗਮਾਂਡਾ ਦੀਆਂ, ਪੁੱਡਾ ਦੀਆਂ ਜਿਹੜੀਆਂ ਕਲੋਨੀਆਂ ਬਣੀਆਂ ਨੇ, ਉਹ ਤਾਂ ਉਦਾਂ ਹੀ ਖਾਲੀ ਪਈਆਂ ਨੇ, ਉਹ ਤਾਂ ਵਿਕ ਹੀ ਨਹੀਂ ਰਹੀਆਂ ਹੈਗੀਆਂ। ਤਾਂ ਫਿਰ ਤੁਹਾਡੇ ਦਾਅਵੇ ਕਿਹੜੇ ਪਾਸੋਂ ਠੀਕ ਹੈਗੇ ਆ? ਤਾਂ ਸਰਕਾਰ ਤਾਂ ਝੂਠ ਬੋਲਦੀ। ਮੁੱਖ ਮੰਤਰੀ ਸਾਹਿਬ ਇੱਕ ਬੰਨੇ ਇਹ ਕਹਿੰਦੇ ਵੀ ਕਿਸਾਨਾਂ ਦੀ ਚੱਲੂ ਮਰਜ਼ੀ, ਉਹ ਕਹਿੰਦੇ ਭਲੇ ਮਾਨਸੋ, ਤੁਸੀਂ ਚੰਡੀਗੜ੍ਹੋਂ ਬਹਿ ਕੇ ਨੋਟੀਫਿਕੇਸ਼ਨ ਕਰਤਾ, ਤੁਸੀਂ ਪਿੰਡ 'ਚ ਪੁੱਛਣ ਗਏ ਵੀ ਤੁਸੀਂ ਭਾਈ ਆਪਣੀ ਲੈਂਡ ਪੂਲਿੰਗ ਪਾਲਿਸੀ 'ਚ ਆਪਣੀ ਜ਼ਮੀਨ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ? ਇਹ ਵੀ ਨਹੀਂ ਤੁਸੀਂ ਪੁੱਛਿਆ ਹੈਗਾ। ਹੁਣ ਉੱਥੇ ਨਾ ਤਾਂ ਕਿਸਾਨ ਵੇਚ ਸਕਦਾ, ਨਾ ਉਸਾਰੀ ਕਰ ਸਕਦਾ, ਨਾ ਕੋਈ ਕੰਮ ਚਲਾ ਸਕਦਾ, ਫਿਰ ਕਿਸਾਨਾਂ ਦੀ ਮਰਜ਼ੀ ਕਿਵੇਂ ਚੱਲੂਗੀ? ਇਹ ਬਿਆਨ ਤਾਂ ਦਿੱਤਾ ਜਾ ਰਿਹਾ ਵੀ ਕਿਸਾਨਾਂ ਤੇ ਜਿਹੜੇ ਮਨ 'ਚ ਰੋਸ ਉੱਠ ਰਿਹਾ, ਉਹ ਰੋਸ ਨੂੰ ਕਿਵੇਂ ਘੱਟ ਕੀਤਾ ਜਾ ਸਕੇ। ਜੇ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਸਹੀ ਨੇ ਤੇ ਤੁਹਾਡੇ ਆਮ ਆਦਮੀ ਪਾਰਟੀ ਦੇ ਅੰਦਰੋਂ ਅਸਤੀਫੇ ਕਿਹੜੀ ਗੱਲ ਦੇ ਤੁਰੇ ਆਉਂਦੇ ਨੇ?
ਅੰਦਰ ਇੰਨਾ ਵਿਰੋਧ ਕਿਉਂ ਆ? ਤੇ ਪੂਰੀ ਦੁਨੀਆ ਜਾਣਦੀ ਆ ਵੀ ਕਿਸਾਨ ਸਭ ਜਾਣਦੇ ਨੇ। ਅਸਲ ਤੁਸੀਂ ਕਾਰਪੋਰੇਟ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਹੋ, ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਹੋ, ਤੁਸੀਂ ਬਿਲਕੁਲ ਮੋਦੀ ਦੇ ਨਕਸ਼ੇ ਕਦਮ ਤੇ ਚੱਲ ਰਹੇ ਜੇ।
ਅੱਛਾ, ਜਿਹੜੇ ਸਰਕਾਰ ਪ੍ਰਚਾਰ ਕਰ ਰਹੀ ਹੈ ਲਗਾਤਾਰ, ਸਰਕਾਰ ਤਾਂ ਕਹਿੰਦੀ ਵੀ ਵਾਹਵਾ ਕਿਸਾਨ ਸਾਡੇ ਨਾਲ ਹੀ ਨੇ, ਕਿਸਾਨ ਤਾਂ ਖੁਸ਼ ਬੜੇ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਕਿਉਂਕਿ ਕਿਸਾਨ ਚਾਹੁੰਦਾ ਕਿ ਵੀ ਪੰਜਾਬ ਦੇ ਖੇਤਾਂ ਦੇ ਵਿੱਚ ਪੰਜਾਬ ਦੇ ਲੋਕ ਵੀ ਵਸਣ, ਪੰਜਾਬ ਦੇ ਉਹਨਾਂ ਖੇਤਾਂ ਦੇ ਵਿੱਚ ਜਿਸ ਜਗ੍ਹਾ ਦੇ ਉੱਪਰ ਲੋਕ ਰਹਿ ਰਹੇ, ਜਿਹੜੀ ਹੈਗੀ ਜ਼ਮੀਨਾਂ ਨੇ ਕਿਸਾਨਾਂ ਦੀਆਂ, ਉਹਨਾਂ ਜ਼ਮੀਨਾਂ ਨੂੰ ਐਕਵਾਇਰ ਕਰਕੇ ਉੱਥੇ ਲੋਕ ਵਸਾਇਆ ਜਾਵੇਗਾ। ਸਰਕਾਰ ਤਾਂ ਰੋਜ਼ ਨਿੱਤ ਦਿਨ ਇੱਕ ਪੋਸਟ ਪਾਉਂਦੀ ਹੈ ਕਿ ਬਈ ਉਹ ਲੁਧਿਆਣੇ ਦੇ ਕਿਸਾਨ ਮੰਨ ਗਏ ਸਾਡੇ ਨਾਲ ਹੱਕ 'ਚ ਨੇ, ਹੁਸ਼ਿਆਰਪੁਰ ਦੇ ਹੱਕ 'ਚ ਨੇ, ਦੁਆਬੇ ਦੇ ਹੱਕ 'ਚ ਨੇ, ਫਿਰ ਕਿਸਾਨ ਕਿਸ ਜਗ੍ਹਾ ਦੇ ਉੱਪਰ ਘੁੰਮ ਰਹੇ ਨੇ?
ਦੇਖੋ, ਕੋਈ ਵੀ ਕਿਸਾਨ ਆਪਦੀ ਜ਼ਮੀਨ ਦੇਣ ਨੂੰ ਕਦੀ ਵੀ ਰਾਜੀ ਨਹੀਂ ਹੁੰਦਾ। ਇੱਕ ਤਾਂ ਇਹ ਮੁੱਖ ਮੰਤਰੀ ਸਾਹਿਬ ਸੋਚ ਲੈਣ। ਜਿਹੜੇ ਤੁਸੀਂ ਉਹ ਕਹਿ ਰਹੇ ਜੇ ਕੋਈ ਜੈਨ ਭਾਈ ਸਾਹਿਬ ਨੇ, ਕੋਈ ਅਗਰਵਾਲ ਨੇ, ਕੋਈ ਗੁਪਤਾ ਵਾ, ਇਹਨਾਂ ਦਾ ਜੇ ਪਿਛੋਕੜ ਫੋਲਿਆ ਤੇ ਉਹ ਆਮ ਆਦਮੀ ਪਾਰਟੀ ਦੀਆਂ ਚੋਣ ਕੰਪੇਨਾਂ ਵਿੱਚ ਸ਼ਾਮਲ ਹੁੰਦੇ ਰਹੇ ਨੇ। ਉਹ ਕਿਹੜੇ ਖੇਤੀ ਕਰਦੇ ਨੇ? ਉਹ ਦੋ ਸੌ ਅੱਸੀ ਕਿੱਲੇ ਨੇ, ਅੱਸੀ ਕਿੱਲੇ ਨਿਕਲੇ। ਹਾਂ, ਤੁਸੀਂ ਆਪਦੇ ਸਮਰਥਕਾਂ ਨੂੰ ਕਿਸਾਨ ਬਣਾ ਕੇ ਖੜੇ ਕਰ ਸਕਦੇ ਹੋ। ਜਿਹੜੇ ਕਲੋਨਾਈਜ਼ਰ ਨੇ, ਕੋਈ ਬਿਲਡਰਸ ਨੇ, ਉਹ ਇਹ ਕੰਮ ਲਈ ਆ ਵੀ ਸਕਦੇ ਨੇ। ਕਿਸਾਨ ਕੋਈ ਵੀ ਉਹਨਾਂ ਦੇ ਨਾਲ ਖੜਾ ਨਹੀਂ ਹੈ। ਉਹਨਾਂ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਜ਼ਿਆਦਾਤਰ ਪਿੰਡਾਂ 'ਚ ਇਹਨਾਂ ਦਾ ਵਿਰੋਧ ਕਰਕੇ ਇਹਨਾਂ ਖਿਲਾਫ ਸਾਰੀਆਂ ਪੰਚਾਇਤਾਂ ਨੇ ਮਤੇ ਪਾਸ ਕਰ ਦਿੱਤੇ ਆ। ਤੇ ਇੱਕ ਪਰਸੈਪਸ਼ਨ ਵਾਰ ਚੱਲ ਰਹੀ ਆ ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਮੂੰਹ ਦੀ ਖਾਣੀ ਪੈਣੀ ਆ।
ਉਹ ਤਾਂ ਫੋਟੋਆਂ ਜਾਰੀ ਕਰਦੇ ਹੁੰਦੇ ਨੇ ਖਸਤਾਂ ਦੇ ਵਿੱਚ ਬੈਠੇ, ਮੋਟਰਾਂ ਦੇ ਵਿੱਚ ਬੈਠੇ ਹੋਏ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਵੀ ਕਿਸਾਨਾਂ ਦੇ ਨਾਲ ਬੜੀ ਚਰਚਾ ਹੋਈ ਹੈ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਤੇ ਕਿਸਾਨ ਤਾਂ ਬੜੇ ਖੁਸ਼ ਨੇ।
ਨਹੀਂ, ਦੇਖੋ, ਜੈਟ ਸੁਰੱਖਿਆ ਲੈ ਕੇ ਜੈਟ ਪਲੱਸ ਜਿਹੜੇ ਇਲਾਕੇ 'ਚ ਮੁੱਖ ਮੰਤਰੀ ਸਾਹਿਬ ਮੀਟਿੰਗ ਕਰਨ ਜਾਂਦੇ ਕਿਸਾਨਾਂ ਨਾਲ, ਉਹਦੇ ਤਿੰਨ ਕਿਲੋਮੀਟਰ ਤੱਕ ਤਾਂ ਚਿੜੀ ਨਹੀਂ ਫੜਕਣ ਦਿੱਤੀ। ਠੀਕ ਹੈ ਜੀ, ਤੋਂ ਬੋਲਦੇ ਝੂਠ ਬੋਲਦੇ ਨੇ। ਆਮ ਕਿਸਾਨ ਨੂੰ ਕਦੀ ਭਗਵੰਤ ਮਾਨ ਜੀ ਨਾ ਮਿਲੇ ਆ ਤੇ ਨਾ ਮਿਲਦੇ ਆ। ਉਹ ਡਰਾਮਾ ਕਰਦੇ ਕਿਸਾਨਾਂ ਦੇ ਮਿਲਣਾ। ਮੈਂ ਕਹਿੰਦਾ ਸਤਾਓ ਜੀ, ਆਪਣੇ ਪਿੰਡ ਹੀ ਚੱਲ ਜਿਆ ਕਰੋ ਬਗੈਰ ਸਿਕਿਉਰਿਟੀ ਲੈ ਕੇ। ਉਹੀ ਪਿੰਡ ਆ ਜਿੱਥੇ ਜੰਮੇ ਹੋ, ਪਲੇ ਹੋ, ਵੱਡੇ ਹੋ ਆ। ਉਹ ਪਿੰਡ ਤੋਂ ਤੁਹਾਨੂੰ ਕਿਉਂ ਡਰ ਲੱਗਦਾ? ਤੁਸੀਂ ਕਹਿੰਦੇ ਹੋ ਪਹਿਲੋਂ ਸੁਖਬੀਰ ਬਾਦਲ ਬਾਰੇ, ਤੁਸੀਂ ਕਹਿੰਦੇ ਹੋ ਕੈਪਟਨ ਅਮਰਿੰਦਰ ਬਾਰੇ ਵੀ ਇਹਨਾਂ ਦੇ ਲੋਕਾਂ ਦੀਆਂ ਜ਼ਮੀਨਾਂ ਨੱਪੀਆਂ, ਤਾਂ ਤੁਹਾਡਾ ਕਹਿੰਦੇ ਸੀ ਵੀ ਵੀਆਈਪੀ ਕਲਚਰ ਖਤਮ ਕਰਾਂਗੇ। ਤੁਹਾਨੂੰ ਇਹਨਾਂ ਕੋਲ ਡਰ ਆਉਂਦਾ? ਤੁਹਾਨੂੰ ਲੱਗਦਾ ਵੀ ਤੁਸੀਂ ਪਾਪ ਕਰ ਰਹੇ ਹੋ ਪੰਜਾਬ ਨਾਲ, ਤਾਂ ਡਰ ਲੱਗਦਾ?
ਮਾਨ ਸਾਹਿਬ ਡਰਦੇ ਨੇ ਤੁਹਾਡੇ ਕਹਿਣ ਦਾ ਮਤਲਬ?
ਮੈਂ ਨਾ ਆਪਣੇ ਗੁਨਾਹਾਂ ਤੋਂ ਡਰਦੇ ਨੇ ਵੀ ਜਿਹੜੇ ਪਿੰਡਾਂ 'ਚ ਗਏ ਲੋਕਾਂ ਨੇ ਬਖਸ਼ਣਾ ਨਹੀਂ ਹੈਗਾ। ਠੀਕ ਹੈ ਨਾ?
ਉਹ ਤਾਂ ਕਹਿੰਦੇ ਵੀ ਪਾਲਿਸੀਆਂ ਬੜੀਆਂ ਵਧੀਆ ਲਿਆਂਦੀਆਂ ਨੇ, ਪੰਜਾਬ ਤਾਂ ਤਰੱਕੀ ਦੇ ਰਾਹੇ ਤੋਰਤਾ, ਤੁਸੀਂ ਕਹਿੰਦੇ ਹੋ ਵੀ ਡਰਦੇ ਨੇ ਭਗਵੰਤ
ਨਾ। ਮੈਂ ਕਹਿੰਦਾ ਪਿੰਡਾਂ 'ਚ ਬੈਰ ਬਗੈਰ ਸਿਕਿਉਰਿਟੀ ਤੋਂ ਜਾਓ ਨਾ ਤੇ ਲੋਕਾਂ ਦੀ ਰਾਏ ਲੈ ਲਓ, ਲੋਕੀ ਆਪੇ ਦੱਸ ਦੇਣਗੇ ਤੁਹਾਡੀਆਂ ਪਾਲਿਸੀਆਂ ਕਿੰਨੀਆਂ ਕੁ ਚੰਗੀਆਂ ਹੈਗੀਆਂ।
ਹਾਂ, ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਸਾਰਾ ਤੰਤਰ ਰਚਿਆ ਗਿਆ ਹੈਗਾ ਅਤੇ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਤੇ ਲੀਡਰ ਜਿਹੜੇ ਨੇ ਉਹ ਕਿਸਾਨਾਂ ਦੇ ਉੱਪਰ ਸਵਾਲ ਚੱਕਦੇ ਨੇ, ਉਹ ਕਹਿੰਦੇ ਕਿ ਬਈ ਕਿਸਾਨ ਬਿਲਡਰ ਬਣੀ ਜਾ ਰਹੇ ਨੇ। ਸਵਾਲ ਮੇਰਾ ਰਿਪੀਟ ਹੋਵੇਗਾ, ਕਿਸਾਨ ਬਿਲਡਰ ਬਣੀ ਜਾ ਰਹੇ ਨੇ, ਇਹਨਾਂ ਨੂੰ ਬਿਲਡਰ ਬਣਨ ਦੀ ਲੋੜ ਨਹੀਂ ਹੈਗੀ, ਕਿਸਾਨ ਨੇ ਕਿਸਾਨ ਰਹਿਣ।
ਦੇਖੋ, ਜਿੰਨੇ ਆਪਣੀ ਜ਼ਮੀਨ ਦੇਣੀ ਆ, ਠੀਕ ਹੈ ਜੀ, ਉਹਨੂੰ ਹਰ ਪੱਖ ਤੋਂ ਵਿਚਾਰਨ ਦੀ ਲੋੜ ਹੁੰਦੀ ਆ। ਕਿਸਾਨ ਬਿਲਡਰ ਨਹੀਂ ਹੈਗੇ, ਕਿਸਾਨ ਸਰਕਾਰ ਦੀਆਂ ਪਾਲਿਸੀਆਂ ਨੂੰ ਅਪੋਜ਼ ਕਰਦੇ ਆ, ਤਾਂ ਹੀ ਭਗਵੰਤ ਮਾਨ ਸਰਕਾਰ ਨੂੰ ਚੁੱਭਦੇ ਆ ਵੀ ਇਹ ਸਾਡੀਆਂ ਜਿਹੜੀਆਂ ਨਲਾਇਕੀਆਂ ਆਮ ਲੋਕਾਂ 'ਚ ਦੱਸ ਦਿੰਦੇ ਆ ਵੀ ਜਿਹੜੀ ਇਹ ਪਾਲਿਸੀ ਆ ਰਹੀ, ਪਾਲਿਸੀ ਗਲਤ ਹੈਗੀ ਆ। ਔਰ ਅਸੀਂ ਤਾਂ ਫਾਰ ਐਗਜ਼ਾਮਪਲਾਂ ਤੁਹਾਡੀਆਂ ਦੇਖ ਲੈਂਦੇ ਪਹਿਲੋਂ ਵੀ, ਜਿਹੜੀਆਂ ਤੁਹਾਡੀਆਂ ਪੁੱਡਾਂ ਨੇ, ਗਮਾਂਡਾਂ ਨੇ ਜ਼ਮੀਨਾਂ ਵਿਕਸਿਤ ਕੀਤੀਆਂ, ਅਜੇ ਤੱਕ ਤਾਂ ਉਹ ਨਹੀਂ ਵਿਕੀਆਂ ਹੈਗੀਆਂ। ਤਾਂ ਆਹ ਪਾਲਿਸੀ ਚੋਂ ਕੋਈ ਨਿਕਲਣਾ ਪਾਉਂਦਾ, ਉਸ ਗੱਲ ਦਾ ਗੁੱਸੇ ਕਰਕੇ ਕਿਸਾਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਇਹ ਅਟੈਕ ਕਿਸਾਨਾਂ ਦੇ ਖਿਲਾਫ ਕੀਤਾ ਜਾਂਦਾ।
ਅੱਛਾ, ਤੁਸੀਂ ਪ੍ਰਦਰਸ਼ਨ ਵੀ ਕਰ ਲਿਆ, ਟਰੈਕਟਰ ਮਾਰਚ ਵੀ ਕਰ ਲਿਆ, ਹੁਣ ਕਹਿੰਦੇ ਹੋ ਵੀ ਅੱਗੇ ਵੀ ਟਰੈਕਟਰ ਮਾਰਚ ਕਰਾਂਗੇ, ਉਸ ਤੋਂ ਲਹਿਦਾ ਵੱਡਾ ਪ੍ਰਦਰਸ਼ਨ ਕਰਾਂਗੇ। ਕੀ ਲੱਗਦਾ ਹੈ ਭਗਵੰਤ ਸਿੰਘ ਮਾਨ ਹੋਰੀ ਮੰਨੇਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਹਾਲ ਹੀ ਦੇ ਵਿੱਚ ਤੁਸੀਂ ਕੀਤਾ ਤੇ ਉਹ ਕਾਫੀ ਘੱਟ ਰਿਹਾ, ਉਹਦੇ ਤੋਂ ਤਾਂ ਮੰਨੇ ਨਹੀਂ, ਹੁਣ ਲੱਗਦਾ ਮੰਨਣਗੇ ਅੱਗੇ?
ਨਹੀਂ, ਦੇਖੋ, ਜਿਹੜਾ ਗਿਆਰਾਂ ਦਾ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਹੋਊਗਾ, ਵੀਹ ਦੀ ਜਿਹੜੀ ਆਪਣੀ ਇੱਥੇ ਮਹਾਂ ਪੰਚਾਇਤ ਉਹ ਬਹੁਤ ਵੱਡੀ ਹੋਊਗੀ। ਮੈਂ ਕਹਿੰਦਾ ਪੰਜਾਬ ਦੇ ਲੋਕ ਭਗਵੰਤ ਮਾਨ ਸਰਕਾਰ ਨੂੰ ਥੁੱਕ ਕੇ ਚੱਟਣ ਲਈ ਮਜਬੂਰ ਕਰ ਦੇਣਗੇ।
ਅੱਛਾ, ਹੁਣ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੀਟਿੰਗ ਕਰਨ ਜਾ ਰਹੇ ਹੋ ਤੇ ਉਹ ਤੋਂ ਲਹਿਦਾ ਬੜੀਆਂ ਚੀਜ਼ਾਂ ਹੋਣਗੀਆਂ, ਹੋਰ ਹੋਰ ਕਿਹੜੀ ਜਥੇਬੰਦੀਆਂ ਨਾਲ ਹੈਗੀਆਂ ਨੇ? ਐਸਕੇਐਮ ਨਾਲ ਆ ਰਹੀ ਹੈ?
ਦੇਖੋ, ਐਸਕੇਐਮ ਨੂੰ ਅਸੀਂ ਚਿੱਠੀ ਲਿਖੀ ਹੈਗੀ ਹੈ। ਸਾਡਾ ਕੇਐਮਐਮ ਦੀਆਂ ਤਮਾਮ ਦਰਜਨਾਂ ਜਥੇਬੰਦੀਆਂ ਪੰਜਾਬ 'ਚ ਨੇ ਸਾਡੀਆਂ, ਉਹ ਇਸ ਮੁੱਦੇ ਤੇ ਲੜ ਰਹੀਆਂ ਨੇ। ਜੇ ਕੋਈ ਜਥੇਬੰਦੀਆਂ ਬਾਹਰ ਰਹਿ ਗਈਆਂ, ਅਸੀਂ ਕੋਸ਼ਿਸ਼ ਉਹਨਾਂ ਨੂੰ ਵੀ ਕਰਾਂਗੇ ਅੰਦੋਲਨ ਚ ਆਉਣ। ਅਸੀਂ ਚਾਹਾਂਗੇ ਸਾਰੇ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਸਰਵਨ ਸਿੰਘ ਪੰਧੇਰ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੂੰ ਜੇਕਰ ਲੈਂਡ ਪਾਲਿਸੀ ਵਾਪਸ ਨਹੀਂ ਲੈਂਦੇ ਨੇ ਤਾਂ ਥੁੱਕ ਕੇ ਚੱਟਣਾ ਪਵੇਗਾ।